ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਬਾਈ ਸੁਖਚੈਨ ਸਿੰਘ ਦੇ ਘਰੇ, ਪਿੰਡ ਪਤਲੀ ਆ ਜੀ। ਬਹੁਤ ਹੀ ਸ਼ੌਂਕੀ ਸਰਦਾਰ ਆ ਬਾਈ, ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਬਣਾ ਕੇ ਹਟੇ ਆ ਝੋਟੀ ਦੇ ਸਿੰਗਾਂ ਦੀ। ਸਿੰਗ ਲੱਗਦੇ ਸੀ ਸਿਰ ਦੇ ਵਿੱਚ, ਬਹੁਤ ਤਕਲੀਫ ਦੇ ਵਿੱਚ ਬਾਈ ਕਈ ਦਿਨਾਂ ਤੋਂ ਆਪਣੀ ਵੇਟ ਕਰ ਰਿਹਾ ਸੀ, ਪਰ ਸਮਾਂ ਵੀ ਨਹੀਂ ਲੱਗਾ ਆਪਣਾ, ਤੇ ਅੱਜ ਪਹੁੰਚੇ ਬਾਈ ਕੋਲੇ। ਕਰਵਾ ਕੇ ਜਾਵਾਂਗੇ ਪੂਰੀ ਗੱਲਬਾਤ, ਨਾਲੇ ਪੁੱਛਦੇ ਬਾਈ ਨੂੰ ਕਿਵੇਂ ਲੱਗੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਕਿਵੇਂ ਲੱਗੀ ਗੱਲਬਾਤ ਵੀਰੇ?
ਪੂਰੀ ਵਧੀਆ ਬਾਈ, ਬਹੁਤ ਟਾਈਮ ਤੁਹਾਡੀ ਵੇਟ ਕੀਤੀ। ਤੁਹਾਡੇ 'ਚ ਕੋਈ ਗੁਣ ਸੀ ਜਾਂ ਮੰਨ ਲਓ ਵੀ ਤੁਹਾਡੇ ਹੱਥ ਦੀ ਕਲਾ, ਤਾਂ ਕਰਕੇ ਤੁਹਾਡੀ ਇੰਨਾ ਟਾਈਮ ਵੇਟ ਕੀਤੀ, ਪਰ ਤੁਹਾਨੂੰ ਪਤਾ ਹੀ ਆਪਾਂ ਤਾਂ ਪਹਿਲਾਂ ਤੋਂ ਹੀ ਤੁਹਾਡੇ ਨਾਲ ਜੁੜੇ ਆ ਬਹੁਤ ਟਾਈਮ ਤੋਂ।
ਬਿਲਕੁਲ ਜੀ, ਧੰਨਵਾਦ ਵੀਰੇ। ਤੇ ਵੀਰੇ ਕਿੰਨਾ ਕੁ ਸਮਾਂ ਹੋ ਗਿਆ ਵੀਰੇ ਇਹਦੇ ਸਿੰਗ ਖੁੱਭਦੇ ਸੀ ਜਿਹੜੇ?
ਇਹ ਵੀਰੇ ਮੰਨ ਲਓ ਹੋ ਤਾਂ 6 ਮਹੀਨੇ ਗਏ ਹੋਣੇ ਆ, ਪਰ ਆਪਣੀ ਤੁਹਾਡਾ ਮੰਨ ਲਓ ਤੁਹਾਡੇ ਕੋਲ ਟਾਈਮ ਨਹੀਂ, ਥੋੜਾ ਜਿਹਾ ਬਿਜੀ ਚੱਲਦੇ ਕਰਕੇ ਹੁਣ ਤਾਂ ਵੈਸੇ ਮਹੀਨਾ ਡੇਢ ਮਹੀਨਾ ਹੋ ਗਿਆ, ਜ਼ਿਆਦਾ ਹੀ ਸੀਗੇ, ਤਾਂ ਕਰਕੇ ਤੁਹਾਡੀ ਥੋੜੀ ਵੇਟ ਕੀਤੀ।
ਹਾਂਜੀ, ਹਾਂਜੀ ਹਾਂਜੀ,
ਬਾਕੀ ਆਪਾਂ ਨੂੰ ਸੀਗਾ ਤੁਹਾਡੇ ਤੋਂ ਹੀ ਕਰਾਉਣਾ ਕੰਮ ਆ,
ਕੋਈ ਨਹੀਂ, ਕੋਈ ਨਹੀਂ ਵੀਰੇ, ਜ਼ਰੂਰ ਸਾਡੇ ਤੇ ਜਿੰਨੀ ਤੁਸੀਂ ਆਸ ਰੱਖੀ ਹੈ ਇਹ ਤੋਂ ਵੱਧ ਕੇ ਕਰਾਂਗੇ ਕੰਮ।
ਕੋਈ ਗੱਲ ਨਹੀਂ।
ਤੇ ਵੇਖ ਸਕਦੇ ਹੋ ਸੱਜਣੋ। ਤੇ ਵੀਰੇ ਇੱਕ ਅੱਗੇ ਬਾਪੂ ਤਾਂ ਆਪਣੇ ਤੋਂ ਸਿੰਗ ਬਣਵਾਏ ਸੀ ਤੁਸੀਂ, ਤੇ ਕਿੰਨਾ ਸਮਾਂ ਕੱਢ ਗਏ ਉਹ?
ਵੀਰੇ ਮੈਂ ਤੈਨੂੰ ਮੋਟਾ ਜਿਹਾ ਹਿਸਾਬ ਦੱਸ ਦਿੰਦਾ ਵੀ ਪਹਿਲੇ ਸੂਏ ਬਣਾਏ ਸੀ ਆ ਮੱਝ ਦੇ ਤੇ ਤੀਜੇ ਸੂਏ ਸੂਣ ਵਾਲੀ ਆ, ਮੋਟਾ ਜਿਹਾ ਹਾਂ ਹਾਂ ਜੱਟਾਂ ਵਾਲਾ ਹਿਸਾਬ ਆ ਵੀ ਜਾਣੀ 3 ਸਾਲ, 3 ਸਾਲ ਪੱਕਾ।
ਹਾਂਜੀ, ਟੱਚ ਹੁਣ ਲੱਗਣ ਲੱਗ ਗਿਆ ਹੁਣ ਜਾ ਕੇ, 3.5 ਸਾਲ ਹੋ ਗਏ।
ਹਾਂ
ਠੀਕ, ਵੇਖ ਸਕਦੇ ਹੋ ਸੱਜਣੋ। ਤੇ ਹੁਣ ਸੱਜਣੋ ਆਹ ਕਰਕੇ ਹਟਿਆ ਝੋਟੀ ਦੇ ਸਿੰਗ, ਵੇਖ ਸਕਦੇ ਹੋ ਥੱਲੋਂ ਐਂ ਦਾ ਆਈ ਪਈ ਸੀ, ਥੱਲੇ ਜ਼ਖਮ ਵੀ ਹੋਇਆ ਪਿਆ। ਤੇ ਤੇਲ ਲਾ ਕੇ ਵਿਖਾਓ ਜੀ ਵੀਰੇ ਕਿਵੇਂ ਲੱਗੀ ਗੱਲਬਾਤ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਗੱਲਬਾਤ ਬਣ ਚੱਲੀ ਹੈ ਝੋਟੀ ਦੀ। ਬਾਕੀ ਬਾਈ ਦੱਸੂਗਾ ਕਿਵੇਂ ਲੱਗੀ ਗੱਲਬਾਤ। ਹੋਰ ਹਾਂਜੀ ਸੁਖਚੈਨ ਵੀਰੇ, ਕਿਵੇਂ ਸੈੱਟ ਆ ਕੰਮ?
ਜਮਾਂ ਓਕੇ ਆ ਦੀਦਾ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਆਪਾਂ ਤੁਹਾਨੂੰ ਪਤਾ ਏਰੀਏ ਦਾ ਪਹਿਲਾਂ ਹੀ ਪਤਾ ਵੀ ਆਪਾਂ ਤੁਹਾਡੇ ਬਜ਼ੁਰਗ ਨਾਲ ਪਹਿਲਾਂ ਤੋਂ ਜੁੜੇ ਆ, ਪਰ ਜਿਹਨੂੰ ਕੋਈ ਸ਼ੰਕ ਆ ਤੇ ਉਹ ਆ ਕੇ ਸਿੰਗ ਬਾਈ ਦੀ ਮੂੰਹ ਵੇਖ।
ਠੀਕ, ਬਿਲਕੁਲ ਜੀ। ਹਾਂਜੀ ਦੋਸਤੋ, ਵੇਖ ਸਕਦੇ ਹੋ ਬਾਈ ਸੁਖਚੈਨ ਦੀ ਝੋਟੀ ਦੇ ਬਣਾਤੇ ਸਿੰਗ ਦੋਵੇਂ, ਪਰਸਨੈਲਿਟੀ ਪੂਰੀ ਘੈਂਟ ਗੱਲਬਾਤ ਬਣ ਗਈ ਆ ਬਾਈ। ਬਾਕੀ ਬਾਈ ਦੱਸੂਗਾ ਕਿਵੇਂ ਲੱਗੀ ਗੱਲਬਾਤ। ਹਾਂਜੀ ਸੁਖਚੈਨ ਵੀਰੇ, ਸੈੱਟ ਆ ਕੰਮ?
ਓਕੇ ਬਾਈ ਓਕੇ, ਜਮਾ ਜਮਾ ਓਕੇ ਆ।
ਕੀ ਕਹਿਣਾ ਚਾਹੁੰਦੇ ਆ?
ਕਹਿਣਾ ਕਿ ਆਪਾਂ ਤਾਂ ਨੇ ਵੱਧ ਤੋਂ ਵੱਧ ਤੈਨੂੰ ਮੌਕਾ ਦਿਓ, ਭਲਾ ਵੇਟ ਕਰਨੀ ਪੈ ਜੇ ਮਹੀਨਾ 2 ਮਹੀਨੇ।
ਹਾਂਜੀ, ਹਾਂ, ਸ਼ੌਂਕ ਨਾਲ ਕਰਵਾਓ ਕੰਮ।
ਹਾਂ ਸ਼ੌਂਕ ਨਾਲ ਮੂੰਹ ਦੀਦਾ ਬਾਈ ਦੀ ਸਿੰਗ
ਵੇਖ ਸਕਦੇ ਬਾਈ ਕਹਿੰਦਾ ਮੂੰਹ ਦੱਸਦਾ ਬਾਈ ਦੀ, ਭਾਵੇਂ ਕਹਿੰਦਾ ਪੱਗ ਬੰਨ ਲਓ ਬਾਈ ਦੀ।
ਕੋਈ ਚੱਕਰ
ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ A1 ਬਣ ਗਈ ਆ। ਇਸ ਤਰ੍ਹਾਂ ਦਾ ਕੰਮ ਕਰਵਾਉਣ ਲਈ ਸਕਰੀਨ ਤੇ ਚੱਲਦਾ ਨੰਬਰ, ਸਾਡੇ ਨਾਲ ਵਾਸਤਾ ਕਾਇਮ ਕਰ ਸਕਦੇ ਹੋ। ਧੰਨਵਾਦ, thank you so much. ਬਾਈ ਸੁਖਚੈਨ ਸਿੰਘ ਦੀ ਝੋਟੀ ਤੇ ਕਰਤੇ ਸਿੰਗ ਠੀਕ ਆ। ਖੁੱਬੇ ਬਹੁਤ ਪਏ ਸੀ, ਇੱਕ ਤਾਂ ਵਿੱਚ ਰੇਸ਼ਾ ਪਿਆ ਵਾ ਸੀ ਆ ਸਿੰਗ ਸਿਰ ਦੇ ਵਿੱਚ, ਬਹੁਤ ਜ਼ਿਆਦਾ ਖੁੱਬੇ ਪਏ ਸੀ, ਗੁਲੀਆਂ ਵੀ ਬਹੁਤ ਮੋਟੀਆਂ ਇਸ ਸਿੰਗਾਂ ਦੀਆਂ।
ਪਰ ਪਤਲੇ ਥੋੜੇ ਹੋਏ ਆ ਗੁਲੀਆਂ ਦੇ ਕਰਕੇ, ਗੁਲੀਆਂ ਕਿਉਂਕਿ ਐਂਡ ਤੱਕ ਚਲੀਆਂ ਗਈਆਂ। ਅੱਗੇ ਸਪੇਸ ਪੈਣੀ ਸ਼ੁਰੂ ਹੋ ਗਈ ਆ, ਇਦਾਂ ਸਿੰਗ 'ਚ ਹੱਥ ਵੜ ਜਾਂਦਾ, ਅੱਗੇ ਚੀਜ਼ ਨਿਕਲਦੀ ਨਹੀਂ ਸੀ। ਬਾਈ ਕਹਿੰਦਾ ਫਸਾ ਕੇ ਨਾ ਸਿੰਗ ਬੈਠੀਆਂ, ਹੁਣ ਨਾਰਮਲ ਤਰੀਕੇ ਦੇ ਨਾਲ ਜੇ ਕੋਈ ਸਿੰਗ ਸੁੰਗਲ ਪਾਉਣਗੀਆਂ ਸੌਖੇ ਤਰੀਕੇ ਨਾਲ ਨਿਕਲ ਜਾਊਗਾ, ਕੋਈ ਏਡੀ ਗੱਲਬਾਤ ਨਹੀਂ। ਬਾਕੀ ਸੱਜਣੋ ਤੰਗ ਬਾਹਲੀ ਸੀ, ਮੇਨ ਚੀਜ਼ ਆਹ ਵੇਖ ਸਕਦੇ ਹੋ, ਜ਼ਖਮ ਬਣੇ ਪਏ ਸੀ, ਰੇਸ਼ਾ ਬਹੁਤ ਸੀ ਸਿੰਗਾਂ ਦੇ ਵਿੱਚ, ਸਿਰ ਦੇ ਵਿੱਚ, ਤੇ ਝੋਟੀ ਨੂੰ ਤੰਗ ਹੀ ਕਰੀ ਜਾਂਦਾ ਸੀ, ਨਾ ਰਾਜੀ ਹੁੰਦੀਆਂ ਸੀ। ਬਾਈ ਦੇ ਘਰੇ ਬਹੁਤ ਵਧੀਆ ਚੰਗੀ ਕੁਆਲਿਟੀ ਦਾ ਅਚਾਰ ਚੂਰ ਵੀ ਬਾਈ ਪੂਰੇ ਢੰਗ ਤਰੀਕੇ ਨਾਲ ਪਾਉਂਦੇ ਆ, ਫੀਡ ਵੀ ਚੰਗੇ ਢੰਗ ਤਰੀਕੇ ਨਾਲ ਆਪਦੀ ਦਲਾ ਦਲੂ ਕੇ। ਬਾਈ ਕਹਿੰਦਾ ਰਾਜੀ ਨਹੀਂ ਹੁੰਦੀਆਂ ਸੀ। ਬਸ ਅਚਾਨਕ ਕਿੰਨਾ ਕੁ ਤਕਲੀਫ ਸੀ ਇਹਨਾਂ ਨੂੰ?
ਤਕਲੀਫ ਤਾਂ ਤੇਰੇ ਸਾਹਮਣੇ ਹੀ ਆ ਵੇਲਾ, ਇੱਥੇ ਤੈਨੂੰ ਵਿਖਾ ਦਿੰਦੇ ਆ। ਇੰਨੇ ਇੰਨੇ ਖੁੱਭੇ ਸੀ ਆ ਵੇਲਾ।
ਹਾਂਜੀ।
ਰੇਸ਼ਾ ਪਿਆ ਪਿਆ ਸੀਗਾ।
ਢਾਈ ਢਾਈ
ਸਾਰੀ ਰਾਤ ਖੁਰਲੀ ਨਾਲ ਹੀ ਮਾਰੀ ਜਾਂਦੀਆਂ ਸੀ ਯਾਰ।
ਬਹੁਤ ਔਖੀਆਂ
ਬਹੁਤ ਪਰੇਸ਼ਾਨੀ ਸੀ, ਤਾਂ ਹੀ ਰਾਜੀ ਨਹੀਂ ਹੁੰਦੀਆਂ ਸੀ।
ਹਾਂਜੀ, ਹੁਣ ਰਾਜੀ ਹੋਣੀਆਂ ਸ਼ੁਰੂ ਹੋ ਜਾਣਗੀਆਂ। ਵੀਰੇ, ਦੂਸਰੀ ਵੀ ਤੁਸੀਂ ਫੀਡ ਪਾਉਂਦੇ ਕਾਰਗਲ ਵਗੈਰਾ?
ਉਹ ਵੀ ਕਈ ਤਰ੍ਹਾਂ ਇੰਜੈਕਸ਼ਨ ਪਾਉਂਦੇ।
ਠੀਕ, 10,000।
ਘਰ ਦਾ ਚਾਰ।
ਠੀਕ, ਇੱਕ ਸਾਲ
ਮੇਨ ਪ੍ਰੋਬਲਮ ਤਾਂ ਇਹਨੂੰ ਸਿੰਗਾਂ ਦੀ ਸੀਗੀ।
ਠੀਕ, ਹੁਣ ਵਧੀਆ ਖੁਰਾਕ ਖਰੂਕ ਲੱਗਣੀ ਸ਼ੁਰੂ ਹੋ ਜਾਊਗੀ ਸਟਾਰਟਿੰਗ। ਤਾਂ ਠੀਕ ਹੈ ਜੀ।
ਸਾਰੀ ਰਾਤ ਟਿਕ ਹੀ ਨਹੀਂ ਬਹਿੰਦੀਆਂ ਯਾਰ, ਸਿੰਗ ਹੀ ਮਾਰੀ ਜਾਂਦੀਆਂ, ਸਿੰਗ ਸੰਗਲ ਫਸਾ ਲਿਆ, ਸਿੰਗ।
ਬਿਲਕੁਲ ਬਿਲਕੁਲ, ਔਖੀਆਂ ਬਹੁਤ ਸੀ, ਤਕਲੀਫ ਬਹੁਤ ਸੀ। ਆਪਾਂ ਤੰਗ ਤੁੰਗ ਤਾਂ ਨਹੀਂ ਕਰਦੇ ਵੀਰੇ ਜਾਨਵਰ ਨੂੰ?
ਨਾ ਨਾ, ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ। ਆਪਾਂ ਗੱਲਾਂ ਬਾਤਾਂ ਕਰਦੇ, ਪਤਾ ਹੀ ਨਹੀਂ ਲੱਗਾ ਕਦੋਂ ਤਿਆਰ ਹੋ ਗਏ।
ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਕੰਮ ਕਰਾਉਣ ਲਈ ਸਕਰੀਨ ਤੇ ਚੱਲ ਰਿਹਾ ਨੰਬਰ, ਸਾਡੇ ਨਾਲ ਵਾਸਤਾ ਕਾਇਮ ਕਰ ਸਕਦੇ ਹੋ। ਚਾ ਠੀਕ ਹੈ ਜੀ, ਧੰਨਵਾਦ, thank you so much.